ਧੰਨ ਵਾਹਿਗੁਰੂ ਸਾਹਿਬ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਚਵਰ ਤਖਤ ਦੇ ਮਾਲਕ, ਬਾਣੀ ਦੇ ਭੰਡਾਰ, ਸ਼ਬਦ ਗੁਰੂ, ਗਿਆਨ ਗੁਰੂ, ਹਲਤ ਪਲਤ ਸਵਾਰਨ ਦੇ ਸਮਰੱਥ, ਜੁਗੋ ਜੁਗ ਅਟਲ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੋਦ ਵਿੱਚ ਸੁਭਾਏਮਾਨ ਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ, ਆਪਾਂ ਸਾਰੇ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਗੁਰੂ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਆਓ, ਜੋ ਪ੍ਰਬੰਧਕਾਂ ਵੱਲੋਂ, ਸੰਗਤਾਂ ਵੱਲੋਂ ਪ੍ਰੋਗਰਾਮ ਲਿਖਿਆ ਗਿਆ ਹੈ, ਉਸ ਬਾਬਤ ਆਪਾਂ ਵਿਸ਼ੇ ਵਿੱਚ ਰਹਿ ਕੇ ਗੱਲ ਕਰਾਂਗੇ। ਵਿਸ਼ਾ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦੇ ਕਾਰਨ ਤੇ ਸ਼ਹਾਦਤ ਦੇ ਵਿੱਚ ਕਿਹੜੇ-ਕਿਹੜੇ ਲੋਕ ਸ਼ਾਮਲ ਸਨ, ਜਿਨ੍ਹਾਂ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕਰਾਉਣ ਵਿੱਚ ਆਪਣਾ ਆਪਣਾ ਯੋਗਦਾਨ ਪਾਇਆ ਹੈ। ਆਓ, ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਦਸਵੇਂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਅਸੀਸ, ਦੋਨੋਂ ਹੱਥ ਜੋੜ ਕੇ ਬੁਲਾਓ ਫਤਿਹ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਕਾਰਨਾਂ ਦੇ ਕਾਰਨ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਪਹਿਲਾਂ ਸਾਨੂੰ ਉਹ ਕਾਰਨ ਲੱਭਣੇ ਪੈਣਗੇ ਵੀ ਗੁਰੂ ਸਾਹਿਬ ਨੂੰ ਸ਼ਹੀਦ ਕਰਨ ਦੇ ਕਾਰਨ ਕੀ ਸਨ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਜ਼ਿਆਦਾ ਬਾਣੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਹੈ। ਕੋਈ ਉਹਨਾਂ ਦੀ ਤੁਕ ਵਿੱਚ, ਕਿਸੇ ਸ਼ਬਦ ਦੇ ਵਿੱਚ, ਬਾਣੀ ਦੇ ਵਿੱਚ ਕੋਈ ਸਰਕਾਰ ਦੇ ਖਿਲਾਫ ਕੋਈ ਗੱਲਬਾਤ ਹੀ ਨਹੀਂ ਹੈ। ਇੱਕ ਰੱਬ ਨਾਲ ਜੋੜਨ ਦੀ ਗੱਲ ਕੀਤੀ। ਇਹ ਵੱਖਰੀ ਗੱਲ, ਉਸ ਵਕਤ ਦੇ ਸਮੇਂ ਦੇ ਜਿਹੜੇ ਹਾਕਮ ਸਨ, ਉਹਨਾਂ ਨੂੰ ਹਮੇਸ਼ਾ ਇਹ ਰੱਬੀ ਬਾਣੀ, ਇਹ ਸੱਚ ਦਾ ਪੈਗਾਮ, ਸੱਚ ਦੀ ਵਿਚਾਰਧਾਰਾ ਇਹ ਚੰਗੀ ਨਹੀਂ ਸੀ ਲੱਗਦੀ। ਇੱਥੋਂ ਤੱਕ ਵੀ ਹੁਣ ਮੰਨ ਲਓ ਆਪਾਂ ਇਸ ਇਲਾਕੇ ਦੇ ਵਿੱਚ ਆ, ਇਸ ਇਲਾਕੇ ਵਿੱਚ ਸਰਪੰਚ ਕੋਈ ਹੋਵੇ ਤੇ ਸਰਪੰਚ ਦੇ ਹੁੰਦਿਆਂ ਕੋਈ ਬੰਦਾ ਚਾਰ ਪੈਸੇ ਵਾਹਵਾ ਹੋਣ ਉਹਦੇ ਕੋਲ ਤੇ ਉਹ ਕੰਮ ਕਰੇ ਤੇ ਸਰਪੰਚ ਦੇ ਦਿਮਾਗ ਦੇ ਵਿੱਚ ਕੁਝ ਹੋਰ ਚੱਲਣਾ ਹੈ ਵੀ ਇਹ ਬੰਦਾ ਇਹ ਬਾਹਰੋਂ ਆ ਕੇ ਇੱਥੇ ਲੋਕਾਂ ਦੇ ਭਲਾਈ ਦੇ ਕੰਮ ਕਰਦਾ। ਜੇ ਭਲਾਈ ਦੇ ਕੰਮ ਇਦਾਂ ਕਰਦਾ ਰਹਿ ਗਿਆ ਤਾਂ ਮੇਰੇ ਆਉਣ ਵਾਲੇ ਸਮੇਂ ਮੇਰੀ ਸਰਪੰਚੀ ਗਈ। ਉਹ ਕਹੇਗਾ ਮੇਰੇ ਆਉਣ ਵਾਲੇ ਸਮੇਂ ਮੇਰੀ ਇਹ ਸਰਪੰਚੀ ਚਲੀ ਜਾਣੀ ਹੈ। ਬਸ ਇਹੀ ਹਾਲਾਤ ਉਸ ਵਕਤ ਸਨ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ, ਭਾਈ ਗੁਰਦਾਸ ਜੀ ਕਹਿੰਦੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਹੁਣ ਪੰਥ ਤਾਂ ਪਹਿਲਾਂ ਵੀ ਬੜੇ ਸਨ, ਪਰ ਇਹ ਨਿਰਮਲ ਕਿਸ ਕਰਕੇ ਸੀ? ਨਿਰਮਲ ਇਸ ਕਰਕੇ ਸੀ ਕਿ ਗੁਰੂ ਨਾਨਕ ਦੀ ਜਿਹੜੀ ਵਿਚਾਰਧਾਰਾ ਹੈ ਨਾ, ਜਿੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਇੱਕ ਸਮਰੱਥ ਗੁਰੂ ਨੇ, ਉੱਥੇ ਇੱਕ ਭਾਵੇਂ ਗੁਰੂ ਸਾਹਿਬ ਰਾਜਨੀਤਿਕ ਨਹੀਂ ਨੇ, ਪਰ ਉਹਨਾਂ ਦੀ ਜਿਹੜੀ ਵਿਚਾਰਧਾਰਾ ਹੈ, ਇਨਕਲਾਬੀ ਸੋਚ ਹੈ ਨਾ ਜਿਹੜੀ, ਉਹ ਆਪਣੇ ਆਪ ਗੁਰੂ ਸਾਹਿਬ ਨੂੰ ਇੱਕ ਰਾਜਨੀਤਿਕ ਦਾ ਰਾਜਨੀਤਿਕ ਬਣਾ ਦਿੰਦੀ ਹੈ। ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਵਿਚਾਰਧਾਰਾ ਹੈ ਚਾਰੇ ਪੱਖਾਂ ਤੋਂ ਹੈ, ਸਮਾਜ ਦੇ ਚਾਰ ਪੱਖ ਨੇ, ਧਾਰਮਿਕ, ਰਾਜਨੀਤਿਕ, ਸਮਾਜਿਕ ਤੇ ਆਰਥਿਕ। ਇਹ ਚਾਰੇ ਜਿਹੜੇ ਪੱਖ ਨੇ ਇਹ ਗੁਰੂ ਨਾਨਕ ਦੇ ਘਰ ਵਿੱਚ ਮੌਜੂਦ ਨੇ। ਗੁਰੂ ਨਾਨਕ ਦਾ ਘਰ ਜਾਂ ਸਿੱਖ ਜਿੱਥੇ ਵੀ ਜਾਂਦਾ ਹੈ, ਤੁਸੀਂ ਬਾਹਰ ਦੇ ਦੇਸ਼ਾਂ ਵਿੱਚ ਜਾ ਕੇ ਦੇਖੀਏ ਆਪਾਂ, ਚਾਹੇ ਯੂਰਪ ਕੰਟਰੀਆਂ ਦੇਖ ਲਓ, ਤੁਸੀਂ ਅਰਬ ਕੰਟਰੀਆਂ ਦੇਖ ਲਓ, ਜਿੱਥੇ ਵੀ ਗੁਰੂ ਨਾਨਕ ਦਾ ਸਿੱਖ ਗਿਆ ਹੈ ਨਾ, ਉੱਥੇ ਜਾ ਕੇ ਉਸ ਸਿੱਖ ਨੇ ਆਪਣੀ ਇੱਕ ਪਹਿਚਾਣ ਬਣਾਈ। ਉਹ ਪਹਿਚਾਣ ਦਿੱਤੀ ਕਿਸ ਨੇ? ਉਹ ਗੁਰੂ ਨਾਨਕ ਨੇ ਦਿੱਤੀ ਹੈ, ਉਹ ਮੇਰੇ ਗੁਰੂ ਗ੍ਰੰਥ ਸਾਹਿਬ ਨੇ ਦਿੱਤੀ ਹੈ। ਹੁਣ ਉਹ ਜਿਹੜੀ ਪਹਿਚਾਣ ਹੈ, ਬਾਹਰਲੇ ਦੇਸ਼ ਬੜੇ ਵੱਡੇ ਖੁੱਲੇ ਸੁਭਾਅ ਦੇ ਮਾਲਕ ਨੇ, ਉਹ ਛੋਟੀ ਤੰਗਦਿਲੀ ਦੇ ਮਾਲਕ ਨਹੀਂ ਨੇ। ਉਹ ਸਭ ਖੁਸ਼ ਹੁੰਦੇ ਨੇ ਵੀ ਕੋਈ ਬੰਦਾ ਦੂਜੇ ਦੇਸ਼ਾਂ ਵਿੱਚੋਂ ਆ ਕੇ, ਭਾਰਤ ਦੇਸ਼ੋਂ ਆ ਕੇ ਸਾਡੇ ਦੇਸ਼ ਵਿੱਚ ਆਣ ਕੇ ਕੋਈ ਚੰਗੇ ਕੰਮ ਕਰਦਾ ਤੇ ਉਹ ਲੋਕ ਪ੍ਰਸ਼ੰਸਾ ਕਰਦੇ ਨੇ। ਪਰ ਸਾਡੇ ਦੇਸ਼ ਵਿੱਚ ਐਸਾ ਨਹੀਂ ਹੈ। ਇਹ ਅੱਜ ਨਹੀਂ, ਇਹ ਆਦਿ ਕਾਲ ਤੋਂ ਜਦੋਂ ਤੋਂ ਸੰਸਾਰ ਬਣਿਆ ਹੈ ਨਾ, ਇਹ ਭਾਰਤ ਦੇਸ਼ ਦੀ ਗੱਲ ਕਰੀਏ ਇਹ ਉਦੋਂ ਤੋਂ ਚੱਲਦਾ ਆ ਰਿਹਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਦੋਂ ਪਹਿਲੀ ਜਨੇਊ ਤੋਂ ਇਨਕਾਰ ਕੀਤਾ ਹੈ ਨਾ, ਤੇ ਜਿਹੜਾ ਬ੍ਰਾਹਮਣ ਸੀ ਨਾ, ਸ਼ਾਤਰ ਸੀ, ਉਸ ਨੇ ਉਸ ਵਕਤ ਭਾਂਪ ਲਿਆ ਸੀ, ਜੇ ਇਸ ਤਰ੍ਹਾਂ ਦੀ ਵਿਚਾਰਧਾਰਾ ਇਹ ਲੋਕ ਦਿੰਦੇ ਰਹੇ ਨਾ, ਤੇ ਇੱਕ ਦਿਨ, ਉਹ ਦਿਨ ਦੂਰ ਨਹੀਂ ਜਿੱਦਣ ਬ੍ਰਾਹਮਣ ਧਰਮ ਕੇਵਲ ਨਾਂ ਦਾ ਰਹਿ ਜਾਏਗਾ, ਖਤਮ, ਨਸਤੋ ਨਾਬੂਦ ਹੋ ਜਾਏਗਾ। ਕਿਉਂਕਿ ਜਿਹੜੀ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਦਿੱਤੀ ਹੈ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘਤ। ਕਹਿੰਦੇ ਜੇ ਇਦਾਂ ਦਾ ਜਨੇਊ ਹੈ, ਗੁਰੂ ਸਾਹਿਬ ਨੇ ਜਨੇਊ ਪਾਉਣ ਤੇ ਇਨਕਾਰ ਨਹੀਂ ਕੀਤਾ। ਗੁਰੂ ਨਾਨਕ ਦੇ ਘਰ ਨੇ ਹਮੇਸ਼ਾ ਜਿਹੜਾ ਜਨੇਊ ਉਹਨਾਂ ਦਾ ਸੀ, ਉਹਨਾਂ ਦਾ ਜਨੇਊ ਕਿਸੇ ਧਾਤੂ ਦਾ ਬਣਿਆ ਹੋਇਆ ਹੈ। ਤੇ ਪਰ ਗੁਰੂ ਨਾਨਕ ਦਾ ਘਰ ਕਹਿੰਦਾ ਹੈ, ਗੁਰੂ ਸਾਹਿਬ ਕਹਿੰਦੇ, ਇਹ ਜਨੇਊ ਪੰਡਤ ਜੀ ਤੇਰੇ ਕੋਲ ਹੈਗਾ ਤੇ ਦੇ ਦੇ। ਇਹ ਜਨੇਊ ਮੇਰੀ ਭੈਣ ਬੇਬੇ ਨਾਨਕੀ, ਜਿਹੜੀ ਮੇਰੇ ਤੋਂ ਲਗਭਗ 5, 5.5 ਸਾਲ ਵੱਡੇ ਨੇ, ਮੇਰੇ ਨਾਲ ਬਹੁਤ ਪਿਆਰ ਕਰਦੇ ਨੇ। ਜੇ ਕਿਸੇ ਨੇ ਮੈਨੂੰ ਪਹਿਚਾਣਿਆ ਤਾਂ ਉਹ ਮੇਰੀ ਭੈਣ ਨੇ ਮੈਨੂੰ ਸਭ ਤੋਂ ਪਹਿਲਾਂ ਪਹਿਚਾਣਿਆ। ਹੁਣ ਜਦੋਂ, ਕਿਉਂਕਿ ਹਿੰਦੂ ਧਰਮ ਦੇ ਅੰਦਰ 10 ਸਾਲ ਦੀ, 12 ਸਾਲ ਦੀ, 13 ਸਾਲ ਦੀ, 15 ਸਾਲ ਦੀ ਉਮਰ ਵਿੱਚ ਜਨੇਊ ਪਾਏ ਜਾਂਦੇ ਨੇ। ਬ੍ਰਾਹਮਣ ਵਾਸਤੇ ਸਮਾਂ ਵੱਖਰਾ ਹੈ ਤੇ ਰੁੱਤ ਵੀ ਵੱਖਰੀ ਹੈ। ਖੱਤਰੀ ਵਾਸਤੇ ਸਮਾਂ ਵੱਖਰਾ ਹੈ ਤੇ ਜਨੇਊ ਵੀ ਵੱਖਰਾ ਹੈ। ਸ਼ੂਦਰ ਤੇ ਵੈਸ਼ ਵਾਸਤੇ ਆਹ ਜਿਹੜੀਆਂ ਹੋਲੀਆਂ ਦੇ ਜਿਹੜੇ ਤਿਉਹਾਰ ਨੇ, ਗਾਂਦੇ, ਰੰਗ ਸੱਟਣੇ, ਇਹ ਉਸੇ ਬ੍ਰਾਹਮਣ ਦੀ ਵਰਨ ਵੰਡ ਵਿੱਚੋਂ ਨਿਕਲੇ ਹੋਏ ਨੇ। ਇਹ ਤਾਂ ਸ਼ੁਕਰ ਮਨਾਉਣਾ ਚਾਹੀਦਾ ਬਾਬੇ ਨਾਨਕ ਦੇ ਘਰ ਦਾ, ਜਿਹਨੇ ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼, ਉਪਦੇਸ਼ ਚੌ ਵਰਨਾਂ ਕੋ ਸਾਂਝਾ ਕਰਕੇ ਇੱਕ ਵਿਚਾਰਧਾਰਾ ਦੇ ਦਿੱਤੀ। ਜਿੱਦਣ ਉਹ ਜਨੇਊ ਦੀ ਗੱਲ ਚੱਲੀ ਸੀ ਨਾ, ਪੰਡਤ ਹਰਦਿਆਲ ਉਸੇ ਦਿਨ ਕਮਰ ਕੱਸੇ ਬੈਠਾ ਸੀ। ਬਾਬਾ ਨਾਨਕ, ਤੂੰ ਅੱਜ ਜੋ ਕਰ ਲਿਆ, ਕਰ ਲਿਆ, ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੀ ਕੌਮ ਦੀ ਜੜ੍ਹਾਂ 'ਚ ਤੇਲ ਦਿਆਂਗੇ। ਇੱਥੋਂ ਗੱਲ ਸਟਾਰਟ ਹੁੰਦੀ, ਗੁਰੂ ਨਾਨਕ ਦੀ ਵਿਚਾਰਧਾਰਾ ਜਿਹੜੀ ਹੈ ਨਾ, ਇੱਥੋਂ ਸ਼ੁਰੂ ਹੁੰਦੀ ਹੈ। ਇੱਥੋਂ ਵਿਦਰੋਹ ਪੈਦਾ ਹੋ ਰਿਹਾ ਹੈ। ਗੁਰੂ ਨਾਨਕ ਦਾ ਘਰ ਨਾ ਕਦੀ ਜੰਗ ਕਿਸੇ ਦੇ ਜਾ ਕੇ ਵਿਹੜੇ ਲੜੀ ਹੈ, ਨਾ ਕਿਸੇ ਦੇਸ਼ ਵਿੱਚ ਗਏ ਨੇ। ਜੇ ਉਹਨਾਂ ਦੇ ਵਿਹੜੇ ਵਿੱਚ, ਸਿੱਖਾਂ ਦੇ ਵਿਹੜੇ ਵਿੱਚ, ਗੁਰੂ ਦੇ ਵਿਹੜੇ 'ਚ ਕੋਈ ਆਇਆ ਤੇ ਉਸ ਦੇ ਮਾਈ ਦੇ ਪੁੱਤ ਨੂੰ ਵਾਪਸ ਸੁੱਕੇ ਹੱਥ ਵਾਪਸ ਨਹੀਂ ਜਾਣ ਦਿੱਤਾ। ਕਦੀ ਲੜਾਈ ਨਹੀਂ ਲੜੀ ਅੱਜ ਤੱਕ। ਪਰ ਜੇ ਕੋਈ ਚੜ੍ਹ ਕੇ ਆਇਆ ਤੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 14 ਜੰਗਾਂ ਲੜੀਆਂ ਤੇ 14 ਦੀ 14 ਜਿੱਤੀਆਂ ਨੇ ਨਾ, ਉਹ ਹਮੇਸ਼ਾ ਉਹਨਾਂ ਨੇ ਚੜ੍ਹਾਈ ਕੀਤੀ ਤੇ ਗੁਰੂ ਨੇ ਜਵਾਬ ਦਿੱਤਾ। ਤੇ ਧਿਆਨ, ਇੱਕ ਮੈਂ ਬੇਨਤੀ ਹੋਰ ਕਰ ਦਵਾਂ, ਕੇਵਲ ਇਹ ਗੱਲ ਸੋਚਣੀ ਵੀ ਮੁਸਲਮਾਨ ਬੜੇ ਜਾਬਰ ਨੇ। ਪਹਾੜੀ ਰਾਜੇ ਕੌਣ ਸਨ? ਪਹਾੜੀ ਉਹ 22 ਧਾਰ ਦੇ ਰਾਜੇ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਕਸਮਾਂ ਖਾਧੀਆਂ। ਜਦੋਂ ਉਹਨਾਂ ਨੂੰ ਕੁੱਟ ਪੈਂਦੀ ਸੀ ਉਹਨਾਂ ਦੀ, ਜਦੋਂ ਉਹਨੂੰ ਕੁੱਟਿਆ ਜਾਂਦਾ ਸੀ ਤੇ ਗੁਰੂ ਸਾਹਿਬ ਕੋਲ ਆ ਜਾਂਦੇ ਸਨ। ਗੁਰੂ ਸਾਹਿਬ ਫਿਰ ਉਹਨਾਂ ਦੀ ਬਾਂਹ ਫੜਦੇ ਸਨ, ਚਲੋ ਵਿਚਾਰੇ ਨੇ, ਮਾਤੜ ਨੇ। ਉਹ ਫਿਰ ਜਾ ਕੇ ਜੋ ਤਗੜੇ ਹੁੰਦੇ ਸਨ, ਫਿਰ ਜਾ ਕੇ ਮੁਗਲਾਂ ਨਾਲ ਲੜ ਪੈਂਦੇ ਸਨ, ਜਾ ਕੇ ਇਕੱਠੇ ਹੋ ਜਾਂਦੇ ਸਨ, ਵੱਡੀ ਫੌਜ ਬਣਾ ਕੇ ਗੁਰੂ ਸਾਹਿਬ ਦੇ ਖਿਲਾਫ ਲੜਦੇ ਸਨ। ਇਹ ਸ਼ੁਰੂਆਤ ਹੋਈ ਗੁਰੂ ਨਾਨਕ ਦੇ ਘਰ ਤੋਂ।
ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਗੁਰਗੱਦੀ ਤੇ ਬੈਠਦੇ ਨਾ, ਤੇ ਜਦੋਂ ਉਹਨਾਂ ਦਾ ਜੋਤੀ ਜੋਤ ਸਮਾਂ ਆਉਂਦਾ ਹੈ, ਤੇ ਉਹ ਆਪਣੀ ਥਾਂ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰਗੱਦੀ ਤੇ ਸੁਭਾਏਮਾਨ ਕਰਦੇ ਨੇ। ਜਦੋਂ ਆਪਣੀ ਥਾਂ ਤੇ ਬੈਠਦੇ ਨੇ, ਕੁਝ ਜਾਤ ਅਭਿਮਾਨੀਏ ਜਿਹੜੇ ਬ੍ਰਾਹਮਣ ਸਨ, ਉੱਚੀ ਜਾਤ ਵਾਲੇ, ਉਹਨਾਂ ਨੇ ਚੁੱਕਣਾ ਦਿੱਤੀਆਂ, ਦਾਤੂ ਉਹਨਾਂ ਦੀ ਚੁੱਕ ਵਿੱਚ ਆ ਗਿਆ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਗੁਰਗੱਦੀ ਤੇ ਬੈਠਦੇ ਖਡੂਰ ਸਾਹਿਬ ਦੀ ਧਰਤੀ ਤੋਂ, ਤੇ ਉੱਥੇ ਜਾਂਦੇ ਨੇ, ਕਿਉਂਕਿ ਗੋਇੰਦੇ ਦੀ ਫਰਿਆਦ ਤੇ ਉਹ ਗੋਇੰਦਵਾਲ ਸਾਹਿਬ ਜਾਂਦੇ ਨੇ, ਤੇ ਮਗਰ ਦਾਤੂ ਵੀ ਚਲਾ ਜਾਂਦਾ ਹੈ। ਦਾਤੂ ਜਾ ਕੇ ਕਹਿੰਦਾ ਗੁਰੂ ਸਾਹਿਬ ਨੂੰ, ਜਾ ਕੇ ਕਹਿੰਦੇ ਨੇ, ਇਤਿਹਾਸ ਦੇ ਪੰਨੇ ਦੱਸਦੇ ਨੇ, ਜਾ ਕੇ ਲੱਤਾਂ ਮਾਰੀਆਂ ਗੁਰੂ ਅਮਰਦਾਸ ਮਹਾਰਾਜ ਜੀ ਨੂੰ। ਗੁਰੂ ਸਾਹਿਬ ਨੇ ਥੋੜੀ ਵੱਡੀ ਉਮਰ ਦੇ ਸਨ, ਪੇਸ਼ੈਂਸ ਬੜੀ ਸੀ, ਸ਼ਾਂਤੀ ਬੜੀ, ਸਹਿਜ ਬੜਾ ਸੀ। ਹਮੇਸ਼ਾ ਜਿਹੜੇ ਰੱਬ ਨੂੰ ਮੰਨਣ ਵਾਲੇ ਲੋਕ, ਉਹਨਾਂ ਵਿੱਚ ਇਹ ਸਹਿਜ ਹੁੰਦਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਦੇ ਨਾਲ ਉਹਨਾਂ ਲੱਤਾਂ ਮਾਰੀਆਂ ਤੇ ਗੁਰੂ ਅਮਰਦਾਸ ਜੀ ਸਹਿਜ ਸੁਭਾਅ ਚ ਬੋਲੇ, ਮੇਰੇ ਹੱਡ ਜਿਹੜੇ ਨੇ ਚੁੱਭਵੇਂ ਨੇ, ਪੱਕੇ ਨੇ ਹੱਡ ਮੇਰੇ, ਤੁਹਾਡਾ ਸਰੀਰ ਕੋਮਲ ਹੈ, ਤੁਸੀਂ ਆਪਣੇ ਪੈਰ ਕਰੋ, ਮੈਂ ਘੁੱਟ ਦੇਵਾਂ, ਤੁਹਾਨੂੰ ਕੋਈ ਸੱਟ ਲੱਗੀ ਹੋਵੇਗੀ, ਕੋਈ ਚੋਟ ਲੱਗੀ ਹੋਵੇਗੀ। ਜਦੋਂ ਇਹ ਗੱਲਾਂ ਆਦ ਹੋਈਆਂ, ਜਦੋਂ ਗੁਰੂ ਸਾਹਿਬ ਨੂੰ ਲੱਤਾਂ ਮਾਰੀ, ਗੁਰੂ ਸਾਹਿਬ ਉੱਥੋਂ ਗੁਰੂ ਅਮਰਦਾਸ ਮਹਾਰਾਜ ਜੀ ਚਲੇ ਜਾਂਦੇ ਨੇ। ਉੱਥੋਂ ਜਾ ਕੇ ਜਿੱਥੇ ਬਾਸਰਕੇ ਪਿੰਡ ਨੇ, ਇੱਥੇ ਲਾਗੇ ਛੇਹਰਟਾ ਸਾਹਿਬ ਦੇ ਕੋਲ ਜਾ ਕੇ ਉੱਥੇ ਰਹਿ ਪੈਂਦੇ ਨੇ। ਉਧਰੋਂ ਜਦੋਂ ਭਾਈ ਗੁਰਦਾਸ ਜੀ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਵੀ ਗੁਰੂ ਅਮਰਦਾਸ ਮਹਾਰਾਜ ਜੀ ਗੋਇੰਦਵਾਲ ਸਾਹਿਬ ਛੱਡ ਕੇ ਚਲੇ ਗਏ ਨੇ, ਤੇ ਉਧਰੋਂ ਜਾਤ ਅਭਿਮਾਨੀ ਜਿਹੜੇ ਸਨ ਉਹ ਤਾਕਤਵਰ ਬਣ ਗਏ ਨੇ, ਕਿਉਂਕਿ ਦਾਤੂ ਨਾਲ ਰਲ ਗਿਆ। ਜਿਹੜੀ ਗੱਲ ਚੱਲ ਰਹੀ ਸੀ, ਮੇਰੇ ਤੋਂ ਪਹਿਲਾਂ ਵੀਰ ਕਰ ਰਹੇ ਸਨ, ਜਦੋਂ ਸਾਡੇ ਆਪਣੇ ਲੋਕ ਗਦਾਰ ਨਾ ਹੋਣ ਤੇ ਦੂਜਿਆਂ ਦਾ ਕੋਈ ਵੱਸ ਨਹੀਂ ਚੱਲ ਸਕਦਾ। ਪਰ ਉਸ ਵਕਤ ਦਾਤੂ ਉਹਨਾਂ ਨਾਲ ਰਲ ਗਿਆ, ਰਲ ਕੇ ਉਹ ਜਾਤ ਅਭਿਮਾਨੀ ਆਪਣੀ ਤਾਕਤ ਜ਼ੋਰ ਦਿਖਾਉਣ ਲੱਗੇ ਵੀ ਹੁਣ ਗੁਰੂ ਸਾਹਿਬ ਨਹੀਂ ਆਉਣ ਲੱਗੇ। ਭਾਈ ਗੁਰਦਾਸ ਜੀ ਜਾ ਕੇ ਉਹਨਾਂ ਨੂੰ ਵਾਪਸ ਲੈ ਕੇ ਆਏ ਵੀ ਤੁਸੀਂ ਆਓ। ਸੰਗਤਾਂ ਗਈਆਂ ਵੀ ਦਾਤੂ ਨੇ ਸੋਚਿਆ ਵੀ ਚਲੋ ਹੁਣ ਗੁਰੂ ਅਮਰਦਾਸ ਚਲੇ ਗਏ, ਗੱਦੀ ਮੇਰੇ ਕੋਲ, ਹੁਣ ਜੋ ਮੈਂ ਆਪਣਾ ਰਸੂਖ ਬਣਾਉਣਾ ਸੀ ਉਹ ਬਣਾ ਲਾਂਗਾ, ਹੁਣ ਸਾਰਾ ਪੈਸਾ ਮੇਰੇ ਕੋਲ, ਗੱਦੀ ਮੇਰੇ ਕੋਲ ਹੈ। ਪਰ ਉਹਨੂੰ ਇਹ ਨਹੀਂ ਪਤਾ ਸੀ ਵੀ ਗੁਰੂ ਨਾਨਕ ਦੇ ਘਰ ਨੇ ਜਿਸ ਨੂੰ ਬਖਸ਼ਿਸ਼ ਕੀਤੀ ਹੈ ਨਾ, ਨਜ਼ਰ ਕੀਤੀ ਹੈ, ਤੇ ਇਹ ਨਜ਼ਰ ਉਸੇ ਕੋਲੇ, ਇਹ ਗੱਦੀ ਕੋਈ ਜਾਇਦਾਦ ਨਹੀਂ ਜਿਹੜੀ ਤੁਸੀਂ ਵਾਪਸ ਲੈ ਲਓਗੇ ਆਪਣੀ। ਇਹ ਤਾਂ ਬਖਸ਼ਿਸ਼ ਹੈ, ਅਕਾਲ ਪੁਰਖ ਦੀ, ਰੱਬ ਦੀ ਬਖਸ਼ਿਸ਼ ਹੈ, ਜਿਹਦੇ ਤੇ ਬਖਸ਼ਿਸ਼ ਹੁੰਦੀ ਉਹਨੂੰ ਮਿਲਦੀ ਹੈ। ਤੇ ਉਧਰੋਂ ਗੁਰੂ ਅਮਰਦਾਸ ਮਹਾਰਾਜ ਜੀ ਫਿਰ ਗੋਇੰਦਵਾਲ ਸਾਹਿਬ ਆ ਗਏ। ਉੱਥੋਂ ਇਹ ਜਿਹੜੇ ਰਾਜ ਦਰਬਾਰ ਸੀ ਨਾ, ਉਸ ਵਿੱਚ ਸ਼ਿਕਾਇਤਾਂ ਜਾ ਰਹੀਆਂ ਸਨ ਅਕਬਰ ਦੇ ਦਰਬਾਰ ਵਿੱਚ। ਅਕਬਰ ਰਾਜਾ ਬਹੁਤ ਵਧੀਆ ਫਿਰ ਰਾਜਾ ਸੀ, ਅਜੇ ਨਹੀਂ ਕਿ ਉਸਨੇ ਜ਼ੁਲਮ ਨਹੀਂ ਕੀਤੇ, ਕੀਤੇ ਨੇ, ਪਰ ਫਿਰ ਵੀ ਬੜਾ ਨਿਆਂਕਾਰੀ ਰਾਜਾ ਸੀ। ਉਸ ਰਾਜੇ ਦੇ ਰਾਜ ਦੇ ਵਿੱਚ ਕਿਸੇ ਦੀ ਜੁਰਤ ਨਹੀਂ ਪਈ, ਕਿਉਂਕਿ ਰਾਜਾ ਸੀ। ਪਰ ਸਮਾਂ, ਕਿਉਂਕਿ ਉਹਦੇ ਘਰ ਇੱਕ ਜਹਾਂਗੀਰ ਸਲੀਮ ਪੈਦਾ ਹੁੰਦਾ ਹੈ।
ਉਹ ਕੁਝ ਹੋਰ ਬਿਰਤੀ ਦਾ ਮਾਲਕ ਹੁੰਦਾ ਹੈ। ਮੇਰੇ ਕਹਿਣ ਤੋਂ ਮੁਰਾਦ ਸੀ ਵੀ ਜਿਹੜੀ ਗੁਰੂ ਸਾਹਿਬ ਨੂੰ ਸ਼ਹੀਦ ਕਰਾਉਣ ਦੇ ਕਾਰਨ ਕੀ ਸੀ? ਉਹ ਸੀ ਗੁਰੂ ਨਾਨਕ ਦੇ ਘਰ ਤੇ ਬੈਠਾ ਹੋਇਆ ਜਿਹੜਾ ਵੀ ਸ਼ਖਸ ਹੈ, ਉਹਦੀ ਲੋਕ ਧੜਾ ਧੜ ਸਿੱਖੀ ਧਾਰਨ ਕਰ ਰਹੇ ਸਨ। ਜਿਹੜੇ ਮੁਸਲਮਾਨਾਂ ਵਿੱਚ, ਕਿਉਂਕਿ ਮੁਸਲਮਾਨਾਂ ਵਿੱਚ ਇਹ ਸੀ ਵੀ ਜਿਹੜਾ ਉਹਨਾਂ ਨੂੰ ਮੁਸਲਮਾਨ ਨਹੀਂ ਸਮਝਿਆ ਜਾਂਦਾ। ਅੱਜ ਵੀ ਤੁਹਾਨੂੰ ਪਤਾ ਹੈ, ਜਿਹੜੇ ਅਰਬ ਕੰਟਰੀ ਦੇ ਮੁਸਲਮਾਨ ਹੈ ਨਾ, ਉਹ ਪਾਕਿਸਤਾਨ ਵਾਲੇ ਤੇ ਬੰਗਲਾਦੇਸ਼ ਵਾਲਿਆਂ ਨੂੰ ਮੁਸਲਮਾਨ ਨਹੀਂ ਮੰਨਦੇ। ਜਦੋਂ ਹਿੰਦੂ ਧਰਮ ਵੱਲ, ਬ੍ਰਾਹਮਣ ਵੱਲੋਂ ਤੰਗ ਹੋਏ ਲੋਕ ਜਿਹੜੇ ਸਨ, ਜਿਹਨੂੰ ਸ਼ੂਦਰ ਤੇ ਵੈਸ਼ ਕਿਹਾ ਜਾਂਦਾ ਸੀ, ਉਹ ਲੋਕ ਤੰਗ ਹੋ ਕੇ ਜਦੋਂ ਮੁਸਲਮਾਨਾਂ ਵਾਲੇ ਪਾਸੇ ਗਏ, ਜਦੋਂ ਉੱਥੋਂ ਵੀ ਹੱਕ ਹਕੂਕ ਆਜ਼ਾਦੀ ਨਾ ਮਿਲੀ, ਤੇ ਉਹ ਵਾਪਸ ਗੁਰੂ ਨਾਨਕ ਦੇ ਘਰ ਵਾਲੇ ਪਾਸੇ ਆ ਗਏ। ਜਦੋਂ ਇਹ ਵਾਪਸ ਆਏ, ਉਧਰੋਂ ਸਰਕਾਰੇ ਦਰਬਾਰ 'ਚ ਇਹ ਸ਼ਿਕਾਇਤਾਂ ਲੱਗਦੀਆਂ ਵੀ ਬਹੁਤ ਸਾਰੇ ਮੁਸਲਮਾਨ ਜਿਹੜੇ ਨੇ, ਉਹ ਗੁਰੂ ਅਮਰਦਾਸ ਮਹਾਰਾਜ ਜੀ ਦੇ, ਗੁਰੂ ਨਾਨਕ ਦੇ ਘਰ ਦੇ ਸਿੱਖ ਬਣਦੇ ਜਾ ਰਹੇ ਨੇ। ਤੇ ਜੇ ਇਦਾਂ ਹੁੰਦਾ ਰਿਹਾ ਤੇ ਇੱਕ ਦਿਨ ਉਹ ਦੂਰ ਨਹੀਂ ਜਿੱਦਣ ਇਸਲਾਮ ਦੀ ਕੋਈ ਬਾਤ ਵੀ ਨਹੀਂ ਪੁੱਛੇਗਾ। ਇਹ ਕਾਰਨ ਸਨ ਜਿਹੜੇ। ਦੂਜਾ ਵੀ ਜਿਹੜੀ ਗੁਰੂ ਗੱਦੀ ਲੱਗੀ ਸੀ, ਸਿੱਖ ਲੋਕ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਜਿਹੜੇ ਸਨ, ਉਹ ਗੁਰੂ ਸਾਹਿਬ ਕੋਲ ਆਣ ਕੇ ਪੁੱਛਦੇ ਨੇ, ਗੁਰੂ ਸਾਹਿਬ, ਸਾਡੇ ਘਰ ਆਹ ਦੁੱਖ ਨੇ, ਸਾਡੇ ਖੇਤ ਨੂੰ ਪਾਣੀ ਨਹੀਂ ਜਾਂਦਾ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਇਸ ਸੰਸਾਰ ਤੋਂ ਜੋਤੀ ਜੋਤ ਸਮਾਣ ਲੱਗੇ ਨਾ, ਤੇ ਉਹਨਾਂ ਨੇ ਗੁਰੂ ਅੰਗਦ ਸਾਹਿਬ ਦੀ ਡਿਊਟੀ ਲਾਈ ਸੀ। ਬਿਆਸ ਦਰਿਆ ਤੇ ਸਤਲੁਜ ਦਰਿਆ ਦੇ ਵਿੱਚ ਜਿਹੜਾ ਇਲਾਕਾ ਹੈ, ਇਹ ਇੱਥੇ ਦਰਿਆ ਹੈ ਤੇ ਪਾਣੀ ਚੜ੍ਹਦਾ ਹੈ, ਤੇ ਇੱਥੇ ਕਿਸਾਨਾਂ ਦੀਆਂ ਫਸਲਾਂ ਜਿਹੜਾ ਖਤਮ ਹੋ ਜਾਂਦੀਆਂ ਨੇ। ਤੇ ਗੁਰੂ ਅੰਗਦ ਸਾਹਿਬ ਜੀ ਦੀ ਵਿਸ਼ੇਸ਼ ਕਰਕੇ ਡਿਊਟੀ ਲਾਈ ਗਈ ਸੀ ਵੀ ਤੁਸੀਂ ਇਹਨਾਂ ਦੀ ਫਸਲਾਂ ਦਾ ਧਿਆਨ ਰੱਖਣਾ, ਇਹਨਾਂ ਨੂੰ ਮੁਆਵਜ਼ਾ ਦੇਣਾ ਕਰਨਾ, ਇਹਨਾਂ ਦੀ ਮਦਦ ਕਰਨੀ ਹਮੇਸ਼ਾ। ਹੁਣ ਧਿਆਨ ਦੇਣਾ, ਇੱਥੇ ਰੱਬ ਰੂਪ ਗੁਰੂ ਨਾਨਕ, ਗੁਰੂ ਅੰਗਦ, ਗੁਰੂ ਅਮਰਦਾਸ ਮਹਾਰਾਜ ਜੀ ਰੱਬ ਰੂਪ ਨੇ। ਉਹਨਾਂ ਵਿੱਚ ਤੇ ਰੱਬ ਦੇ ਵਿੱਚ, ਗੁਰੂ 'ਚ ਫਰਕ ਕੋਈ ਨਹੀਂ ਹੈ। ਉਹ ਕਿਸਾਨਾਂ ਦੀ ਬਾਂਹ ਫੜਦੇ ਨੇ। ਤੇ ਇੱਕ ਸਮਾਂ ਉਹ ਵੀ ਸੀ ਜਦੋਂ ਭਾਰਤ ਦੇਸ਼ ਦਾ ਬਾਦਸ਼ਾਹ ਮੋਦੀ ਜਿਹੜਾ ਹੈ, ਜਦੋਂ ਕਿਸਾਨ ਦਿੱਲੀ ਦੀ ਬਰੂਹਾਂ ਤੇ ਜਾ ਕੇ ਲਗਭਗ ਸਵਾ ਕੁ ਸਾਲ ਬੈਠੇ ਨੇ, ਅਖੀਰ ਤੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਆਣ ਕੇ ਇੱਕ ਲੋਲੀਪਾਪ ਦਿੰਦਾ ਹੈ, ਕਹਿੰਦਾ ਵੀ ਸਾਰੇ ਕਾਲੇ ਕਾਨੂੰਨ ਵਾਪਸ ਲਏ ਜਾਂਦੇ ਨੇ। ਲਏ ਨਹੀਂ ਸੀ, ਅੱਜ ਤੱਕ ਨਹੀਂ ਲਏ ਗਏ, ਪਰ ਕਾਨੂੰਨ ਕਹਿ ਦਿੱਤਾ ਗਿਆ। ਸਿੱਖ ਵਿਸ਼ਵਾਸ ਕਰਦੇ ਨੇ, ਚਲੋ ਠੀਕ, ਦੇਸ਼ ਦੇ ਰਾਜੇ ਨੇ ਕਿਹਾ। ਕਿੱਡੇ ਸਿੱਖ ਵਿਸ਼ਵਾਸ ਕਰਦੇ ਨੇ, ਭਰੋਸਾ ਕਰਦੇ ਨੇ ਵੀ ਦੇਸ਼ ਦੇ ਰਾਜੇ ਨੇ ਕਹਿਤਾ, ਕੋਈ ਗੱਲ ਨਹੀਂ। ਘਰਾਂ ਨੂੰ ਗਏ ਨੇ, ਅਜੇ ਤੱਕ ਵਾਪਸ ਉਹ ਕਾਨੂੰਨ ਲਾਗੂ ਨਹੀਂ ਹੋਏ। ਗੁਰੂ ਨਾਨਕ ਦਾ ਘਰ ਹਮੇਸ਼ਾ ਸੱਚ ਦੇ ਨਾਲ ਖਲੋਤਾ ਤੇ ਆਰਥਿਕ ਪੱਖ ਸੀ ਉਹਨਾਂ ਕਿਸਾਨਾਂ ਦਾ, ਕਿਉਂਕਿ ਉਹਨਾਂ ਦੀ ਜਿਹੜੀ ਫਸਲ ਖਰਾਬ ਹੁੰਦੀ, ਫਸਲ ਖਰਾਬ ਹੋਵੇਗੀ, ਲੋਕਾਂ ਤੱਕ ਘਰਾਂ 'ਚ ਚੁੱਲ੍ਹੇ ਬੁਝ ਜਾਣਗੇ, ਖਾਣਗੇ ਕਿੱਥੋਂ? ਲਾਲੇ ਪੈਣਗੇ ਰੋਟੀ ਦੇ। ਗੁਰੂ ਦੇ ਪਿਆਰ ਕਰਨ ਵਾਲਿਓ, ਇੱਥੋਂ ਗੱਲਾਂ ਸਟਾਰਟ ਹੁੰਦੀਆਂ, ਇਹ ਸਰਕਾਰੇ ਦਰਬਾਰ 'ਚ ਪੁੱਜਦੀਆਂ ਗੱਲਾਂ ਨੇ। ਕਰਦਿਆਂ ਕਰਦਿਆਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਸਮਾਂ ਆਉਂਦਾ ਹੈ, ਪਰ ਇੱਕ ਸਮਾਂ ਉਹ ਆ ਗਿਆ ਜਿਸ ਵਕਤ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਸਿੰਘਾਸਨ ਤੇ ਬੈਠੇ ਨੇ। ਤੇ ਇੱਕ ਬੇਨਤੀ ਹੋਰ ਕਰਾਂ, ਵਿਸਾਖ ਦੇ ਮਹੀਨੇ ਦੇ ਵਿੱਚ ਚਾਰ ਗੁਰੂਆਂ ਦਾ ਪ੍ਰਕਾਸ਼ ਦਿਹਾੜਾ ਹੋਇਆ ਵਿਸਾਖ ਦੇ ਮਹੀਨੇ ਵਿੱਚ। ਗੁਰੂ ਨਾਨਕ ਸਾਹਿਬ, ਗੁਰੂ ਅਮਰਦਾਸ ਜੀ, ਗੁਰੂ ਅੰਗਦ ਸਾਹਿਬ, ਗੁਰੂ ਰਾਮਦਾਸ ਜੀ, ਚਾਰ ਗੁਰੂਆਂ ਦਾ ਤੁਸੀਂ ਇਤਿਹਾਸ ਦੇ ਪੰਨੇ ਜਾ ਕੇ ਵੇਖ ਲਓ, ਵਿਸਾਖ ਦਾ ਮਹੀਨਾ ਹੈ, ਜੇਠ ਦਾ ਮਹੀਨਾ ਹੈ। ਗੁਰੂ ਦੇ ਪਿਆਰ ਕਰਨ ਵਾਲਿਓ, ਇੱਥੋਂ ਸਟਾਰਟ ਹੁੰਦੀ ਹੈ, ਕਿਉਂਕਿ ਗੁਰੂ ਸਾਹਿਬ ਆਪਣੇ ਸਮੇਂ ਅੰਦਰ ਖੂਹ ਬਣਾ ਰਹੇ ਨੇ, ਕਿਸਾਨਾਂ ਨੂੰ ਜ਼ਮੀਨਾਂ ਦੇ ਰਹੇ ਨੇ, ਘਰ ਬਣਾ ਕੇ ਦੇ ਰਹੇ ਨੇ। ਤੇ ਇਹ ਕੰਮ ਕਿਸ ਦਾ ਹੁੰਦਾ? ਇਹ ਦੇਸ਼ ਦੇ ਪ੍ਰਧਾਨ ਮੰਤਰੀ ਦਾ ਹੁੰਦਾ, ਮੰਤਰੀ ਦਾ ਹੁੰਦਾ। ਪਰ ਮੰਤਰੀ ਦੇ ਕੋਲ ਨਾ ਕੋਈ ਮਕਾਨ ਬਣਾਉਣ ਵਾਸਤੇ ਫੰਡ ਹੁੰਦੇ ਨੇ ਤੇ ਨਾ ਉਹ ਬਣਾਉਂਦੇ ਨੇ, ਖਾ ਪੀ ਜਾਂਦੇ ਨੇ, ਰਗੜ ਜਾਂਦੇ ਨੇ। ਗੁਰੂ ਨਾਨਕ ਦਾ ਘਰ ਲੋਕਾਂ ਨੂੰ ਮਕਾਨ ਬਣਾ ਕੇ ਵੀ ਦਿੰਦਾ ਹੈ, ਲੋਕਾਂ ਦੀ ਜ਼ਮੀਨਾਂ ਬਾਰੇ ਪੁੱਛਦਾ ਹੈ, ਉਹਨਾਂ ਦੇ ਦਵਾ ਦਾਰੂ ਵਾਸਤੇ ਵੀ ਇੰਤਜ਼ਾਮ ਕੀਤੇ ਜਾਂਦੇ ਨੇ। ਆਦਿ ਗੱਲਾਂ ਜਿਹੜੀਆਂ ਸਾਰੀਆਂ ਇਹ ਉਸ ਵਕਤ ਦੇ ਮੰਤਰੀ ਮੰਡਲ ਨੂੰ, ਸਰਕਾਰੀ ਦਰਬਾਰ ਨੂੰ ਚੁੱਭਦੀਆਂ ਨੇ। ਪਰ ਉਹਨਾਂ 'ਚ ਜਿਹੜਾ ਬਾਦਸ਼ਾਹ ਸੀ ਔਰੰਗਜ਼ੇਬ, ਉਹ ਬੜਾ ਇੱਕ ਸਹਿਜ ਅਵਸਥਾ ਦਾ ਮਾਲਕ ਸੀ ਔਰ ਸਿਆਣਾ ਸੀ। ਉਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਗੋਇੰਦਵਾਲ ਸਾਹਿਬ ਆ ਕੇ ਉਹਨੇ ਲੰਗਰ ਪ੍ਰਸ਼ਾਦਾ ਛਕਿਆ ਬਰਾਬਰ। ਤਾਂ ਉੱਥੇ ਦੇਖਿਆ ਉਹਨੇ ਵੀ ਗੁਰੂ ਸਾਹਿਬ ਨੂੰ ਕਿਹਾ ਗਿਆ, ਗੁਰੂ ਅਮਰਦਾਸ ਜੀ ਨੂੰ, ਵੀ ਤੁਹਾਨੂੰ ਨਾ ਅਸੀਂ ਜ਼ਮੀਨ ਜਗੀਰ ਲਾ ਦਿੰਦੇ ਆ, ਤੁਹਾਡਾ ਐਡਾ ਵਧੀਆ ਪ੍ਰਬੰਧ ਹੈ, ਤੁਸੀਂ ਆਏ ਗਏ ਦੀ ਲੰਗਰ ਦੀ ਸੇਵਾ ਕਰਦੇ ਹੋ, ਇੱਥੇ ਕਿਸੇ ਜਾਤ ਧਰਮ ਦਾ ਮਨੁੱਖ ਆਵੇ ਉਹਨੂੰ ਲੰਗਰ ਦਿੰਦੇ ਹੋ, ਇੱਥੇ ਐਡਾ ਵਧੀਆ ਪ੍ਰਬੰਧ ਹੈ, ਤੇ ਮੈਂ ਖੁਸ਼ੀ ਹੈ ਮੈਨੂੰ ਇਸ ਗੱਲ ਦੀ ਕਿ ਮੈਂ ਤੁਹਾਡੇ ਨਾਲ ਕੋਈ ਜਗੀਰ ਲਾ ਦੇਵਾਂ। ਤੇ ਗੁਰੂ ਅਮਰਦਾਸ ਜੀ ਕਹਿੰਦੇ, ਨਹੀਂ, ਸਰਕਾਰੇ ਦਰਬਾਰ ਦੀ ਖੈਰਾਤ ਦੇ ਨਾਲ ਗੁਰੂ ਨਾਨਕ ਦੇ ਘਰ ਨਹੀਂ ਚੱਲਣਗੇ। ਇੱਥੇ ਸਿੱਖ ਆਪਣੇ ਦਸਵੰਧ ਦੇ ਨਾਲ ਗੁਰੂ ਨਾਨਕ ਦਾ ਘਰ ਇਹ ਚੱਲੇਗਾ, ਇਹ ਲੰਗਰ ਵੀ ਚੱਲਣਗੇ, ਲੰਗਰ ਤਪਣਗੇ ਵੀ, ਸਭ ਕੁਝ ਹੋਵੇਗਾ, ਪਰ ਤੁਹਾਡੀ ਸਰਕਾਰੇ ਦਰਬਾਰ ਦੀ ਮਦਦ ਨਾਲ ਕਦੇ ਵੀ ਗੁਰੂ ਨਾਨਕ ਦਾ ਘਰ ਨਹੀਂ ਚਲਾਉਣਾ। ਫੇਰ ਵੀ ਇਤਿਹਾਸ ਦੇ ਪੰਨੇ ਕਹਿੰਦੇ ਨੇ, ਗੁਰੂ ਅਮਰਦਾਸ ਜੀ ਦੀ ਸੁਪੁੱਤਰੀ ਬੀਬੀ ਭਾਨੀ ਜੀ, ਜਿਨ੍ਹਾਂ ਦਾ ਆਨੰਦ ਕਾਰਜ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨਾਲ ਹੋਇਆ, ਉਹਨਾਂ ਦੇ ਨਾਂ ਝਬਾਲ ਵਿਖੇ ਉਹਨਾਂ ਦੇ ਨਾਲ ਜਿਹੜਾ ਅਕਬਰ ਜ਼ਮੀਨ ਕਰ ਗਿਆ। ਗੁਰੂ ਸਾਹਿਬ ਨੇ ਕੌਮੀ ਤੌਰ ਤੇ ਨਹੀਂ ਲਈ, ਪਰ ਫਿਰ ਵੀ ਕਹਿੰਦਾ ਮੇਰੀ ਧੀ ਹੈ ਤੇ ਸਮਝ ਲਓ ਮੈਂ ਇਸ ਨੂੰ ਦਿੱਤੀ। ਤੇ ਉਸ ਰਾਜੇ ਨੇ, ਅਕਬਰ ਨੇ ਝਬਾਲ ਦੀ ਜਿਹੜੀ ਪਰਗਨਾ ਦੀ ਜਿਹੜੀ ਜ਼ਮੀਨ ਹੈ ਨਾ, ਉਹ ਬੀਬੀ ਭਾਨੀ ਜੀ ਦੇ ਨਾਂ ਤੇ ਕਰ ਦਿੱਤੀ। ਗੁਰੂ ਦੇ ਪਿਆਰ ਕਰਨ ਵਾਲਿਓ, ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਸਾਂ, ਕਿਉਂਕਿ ਗੁਰੂ ਨਾਨਕ ਦੀ ਘਰ ਹਮੇਸ਼ਾ ਚੜ੍ਹਦੀ ਕਲਾ ਹੋ ਰਹੀ ਹੈ, ਆਸੇ ਪਾਸੇ ਜੈ ਜੈਕਾਰ ਹੋ ਰਹੀ ਹੈ, ਧੜਾ ਧੜ ਸਿੱਖ ਸੱਜ ਰਹੇ ਨੇ ਬਰਾਬਰ, ਕਿਉਂਕਿ ਉਧਰ ਜਿਹੜੇ ਜਾਤ ਮਾਨੀਏ ਸਨ, ਆ ਥੋੜੇ ਬੱਚੇ ਨੂੰ ਅੱਗੇ ਲੈ ਜਾਓ ਜੀ, ਬੇਨਤੀ ਹੈ ਜੀ। ਜਾਤ ਮਾਨੀ ਜਿਹੜੇ ਨੇ ਉਹਨਾਂ ਨੂੰ ਇਹ ਗੱਲ ਤੇ ਪਿੱਛੂ ਪੈ ਰਹੇ ਨੇ, ਕਿਉਂਕਿ ਗੁਰੂ ਸਾਹਿਬ ਲੰਗਰ ਪ੍ਰਥਾ ਜਿਹੜੀ ਬਰਾਬਰ ਛਕਾ ਰਹੇ ਨੇ। ਜਿਸ ਲੰਗਰ ਦੇ ਵਿੱਚ ਮਾਤਾ ਖੀਵੀ ਜੀ ਨੇ ਘਿਓ ਵਾਲੀ ਖੀਰ ਵੰਡੀ ਤੇ ਇਹ ਵੀ ਦੱਸ ਦਿੱਤਾ ਵੀ ਔਰਤ ਜਿਹੜੀ ਸੀ ਨਾ ਉਸ ਵਕਤ ਉਹਨੂੰ ਲੰਗਰ ਵਿੱਚ ਨਹੀਂ ਵੜਨ ਦਿੰਦੇ। ਗੁਰੂ ਸਾਹਿਬ ਨੇ ਬੀਬੀ ਖੀਵੀ ਜੀ ਨੂੰ ਲੰਗਰ ਵਰਤਾਉਣ ਦੀ ਸੇਵਾ ਲਾਈ ਹੈ। ਇੱਕ ਬੜਾ ਵੱਡਾ ਇਨਕਲਾਬ ਸੀ।
ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕਰਨ ਵਾਲੇ, ਜਿਹੜੀ ਮੈਂ ਗੱਲ ਕਰਨਾ ਚਾਹੁੰਦਾ, ਇਹ ਕਾਰਨ ਇਹ ਸਨ, ਸਰਕਾਰਾਂ ਨੂੰ, ਕੁਝ ਧਾਰਮਿਕ ਤੰਗਦਿਲੀ ਲੋਕਾਂ ਨੂੰ ਗੁਰੂ ਨਾਨਕ ਦੇ ਘਰ ਦੀ ਜਿਹੜੀ ਆਜ਼ਾਦੀ ਸੀ ਨਾ, ਜਿਹੜੀ ਲੋਕਾਂ ਨੂੰ ਬਰਾਬਰਤਾ ਦੇਣ ਵਾਲੀ, ਉਹ ਜਿਹੜੀ ਸੀ ਸਹੀ ਨਹੀਂ ਜਾਂਦੀ। ਇਸ ਕਰਕੇ ਕਾਰਨ ਇਹ ਬਣਿਆ। ਤੇ ਸ਼ਹੀਦ ਕਰਨ ਵਾਲੇ ਕੌਣ ਨੇ? 10 ਜਣੇ ਨੇ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਨ ਵਾਲੇ। ਬਹੁਤ ਸਾਰੇ ਢਾਡੀ ਪ੍ਰਚਾਰਕ ਇਹ ਗੱਲ ਕਹਿੰਦੇ ਨੇ, ਚੰਦੂ ਨੇ ਸਰਕਾਰੇ ਦਰਬਾਰ ਚੁਗਲੀ ਮਾਰੀ ਤੇ ਫਿਰ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ। ਨਹੀਂ, ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਨ ਦੇ ਜਿਹੜੇ ਮਨਸੂਬੇ ਤਿਆਰ ਹੋਏ, ਕਿੰਨਾ ਕਿੰਨਾ ਲੋਕਾਂ ਨੇ ਕੀਤੇ? ਚਾਰ ਉਹ ਬੰਦੇ ਸਨ ਜਿਨ੍ਹਾਂ ਨੇ ਗੁਰੂ ਸਾਹਿਬ ਕੋਲੋਂ ਆਪਣੀਆਂ ਬਾਣੀ ਦੀਆਂ ਤੁਕਾਂ ਲੈ ਕੇ ਆਏ ਨੇ। ਕਹਿੰਦੇ ਨੇ ਸਾਡੇ ਕੋਲੋਂ ਬਾਣੀ ਹੈ, ਲਿਖਾਰੀ ਸਨ, ਛੰਦਾਬੰਦੀ ਕਰ ਲੈਂਦੇ ਸਨ, ਕਵਿਤਾ ਲਿਖ ਲੈਂਦੇ ਸਨ, ਪਰ ਉਹਨਾਂ ਦੇ ਕਵਿਤਾ ਦੇ ਜਿਹੜੇ ਬੋਲ ਸਨ ਨਾ, ਉਹ ਗੁਰੂ ਨਾਨਕ ਦੀ ਵਿਚਾਰਧਾਰਾ ਨਾਲ ਮਿਲਦੇ ਨਹੀਂ ਸਨ। ਕੋਈ ਬੰਦਾ ਇਹ ਕਹਿੰਦਾ ਹੈ ਕਿ ਕਾਹਨਾ ਚ ਪੀਲੂ, ਛੱਜੂ, ਹੁਸੈਨ ਵਰਗੇ ਚਾਰ ਬੰਦੇ ਸਨ। ਕੋਈ ਕਹਿੰਦਾ ਹੈ ਮੈਂ ਉਹੀ ਰੇ, ਮੈਂ ਉਹੀ ਰੇ। ਕਹਿੰਦੇ ਮੈਂ ਉਹੀ ਆ ਜਿਨ੍ਹਾਂ ਦੀ ਵੇਦਾਂ ਵਿੱਚ ਜਿਹੜੀ ਉਸਤਤ ਕੀਤੀ ਗਈ ਨਾ, ਮੈਂ ਉਹੀ ਆ। ਗੁਰੂ ਸਾਹਿਬ ਕਹਿੰਦਾ ਇੰਨਾ ਹੰਕਾਰਿਆ ਬੰਦਾ, ਰੱਬ ਦੀ ਬਰਾਬਰੀ ਕਰਨ ਵਾਲਾ ਕਿਹੜਾ ਹੈ? ਵੀ ਉਹੀ ਤੇ ਇੱਕ ਰੱਬ ਹੀ ਹੈ, ਉਸ ਤੋਂ ਬਗੈਰ ਤਾਂ ਕੋਈ ਨਹੀਂ ਹੋ ਸਕਦਾ। ਇਸ ਕਰਕੇ ਤੇਰੀ ਜਿਹੜੀ ਛੰਦਾਬੰਦੀ, ਇਹ ਵੀ ਪ੍ਰਵਾਨ ਨਹੀਂ ਹੈ। ਕਿਸੇ ਨੇ ਲਿਖਿਆ ਕਾਗਜ਼ ਸੰਧੀ ਪੁੱਤਰੀ ਤਉ ਨ ਤਿਰਿਆ ਨਿਹਾਰ। ਉਹਨਾਂ ਨੇ ਕਿਹਾ ਜੀ ਕਾਗਜ਼ ਉੱਪਰ ਬਣਾਈ ਹੋਈ ਔਰਤ ਦੀ ਇੱਕ ਤਸਵੀਰ ਹੈ ਨਾ ਜਿਹੜੀ, ਸਕੈਚ ਜਿਹੜਾ, ਉਹ ਵੀ ਦੇਖ ਲੈ ਬੰਦਾ ਨਾ ਪਾਪਾਂ ਦਾ ਭਾਗੀ ਹੋ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਇੰਨੀ ਤੇਰੇ ਅੰਦਰ ਈਰਖਾ ਇਹ ਔਰਤ ਪ੍ਰਤੀ, ਜਿਸ ਔਰਤ ਨੇ ਵੱਡੇ ਵੱਡੇ ਰਾਜੇ ਪੈਦਾ ਕੀਤੇ ਨੇ, ਜਿਹਦੀ ਕੁੱਖ 'ਚ ਵੱਡੇ ਵੱਡੇ ਸੂਰਮੇ ਪੈਦਾ ਕੀਤੇ ਹੋਏ ਨੇ, ਜਿਸ ਕੁੱਖ 'ਚ ਮੈਂ ਪੈਦਾ ਹੋਇਆ, ਵੀ ਉਹਨਾਂ ਪ੍ਰਤੀ, ਉਸ ਔਰਤ ਪ੍ਰਤੀ ਤੇਰਾ ਇੰਨਾ ਨਜ਼ਰੀਆ ਮਾੜਾ ਹੈ ਕਿ ਤੇਰੀ ਵੀ ਜਿਹੜੀ ਤੁਕ ਪਰੇ ਲੈ ਜਾ। ਕਹਿਣ ਤੋਂ ਭਾਵ ਚਾਰ ਜਣੇ ਆਏ, ਚਾਰਾਂ ਦੀ ਜਿਹੜੀ ਵਿਚਾਰਧਾਰਾ ਸੀ ਪਰ ਗੁਰੂ ਨਾਨਕ ਦੇ ਕਸਵੱਟੀ ਨਾਲ ਉਤਰਦੀ ਨਹੀਂ ਸੀ। ਗੁਰੂ ਸਾਹਿਬ ਨੇ ਬਰੰਗ ਲਿਫਾਫੇ ਤਰ੍ਹਾਂ ਵਾਪਸ ਮੋੜ ਦਿੱਤਾ ਉਹਨੂੰ, ਚਲੋ ਵਾਪਸ। ਚਾਰ ਬੰਦੇ ਉਹ ਸਨ। ਉਸ ਤੋਂ ਬਾਅਦ ਬੀਰਬਲ ਪੰਜਵਾਂ, ਛੇਵਾਂ ਜਹਾਂਗੀਰ, ਸੱਤਵਾਂ ਜਿਹੜਾ ਤਰਨ ਤਾਰਨ ਦੇ ਕੋਲ ਸ਼ੇਖ ਫਤਿਹ ਹੈ ਨਾ, ਇਸ ਨੇ ਵੀ ਸਰਕਾਰੀ ਦਰਬਾਰ ਵਿੱਚ ਖੁਣਸ ਖਾਧੀ ਸੀ। ਕੀ? ਕਿਉਂਕਿ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਜਦੋਂ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਪ੍ਰਕਾਸ਼ ਹੋ ਗਿਆ, ਉਸ ਤੋਂ ਬਾਅਦ ਤਰਨ ਤਾਰਨ ਦਰਬਾਰ ਸਾਹਿਬ ਜਿਹੜਾ ਹੈ ਇਹ ਆਪਣੇ ਹੱਥੀਂ ਬਣਵਾਇਆ ਤੇ ਇੱਥੇ ਦਵਾਖਾਨਾ ਖੋਲ੍ਹਿਆ। ਇੱਥੋਂ ਸਿੱਧੀ ਸੜਕ ਜਿਹੜੀ ਹੈ ਸ਼ੇਖ ਫਤਿਹ ਨੂੰ ਜਾਂਦੀ ਹੈ। ਜਿਹੜੇ ਪੰਜਾਬ ਦੇ ਲੋਕ ਸਾਰੇ ਨੇ ਉੱਥੇ ਆਣ ਕੇ ਖੀਰਾਂ ਚਾੜ੍ਹਦੇ ਨੇ ਤੇ ਖੀਰਾਂ ਇੰਨੀਆਂ ਨੇ ਕੁੱਤੇ ਵੀ ਖਾਂਦੇ ਨੇ, ਉਹਨੂੰ ਖੁਰਕ ਪਈ ਉੱਥੋਂ ਉਹਨਾਂ ਨੂੰ, ਇੰਨੀ ਖੀਰ ਚੜ੍ਹਦੀ ਹੈ। ਤੇ ਇੱਕ ਗੱਲ ਹੋਰ ਦੱਸ ਦੇਵਾਂ, ਉੱਥੋਂ ਬਹੁਤ ਸਾਰੀ ਖੀਰ ਜਿਹੜੀ ਹੈ ਪੰਜਾਬ ਦੇ ਵੱਡੇ ਵੱਡੇ ਹੋਟਲਾਂ ਵਿੱਚ ਸਪਲਾਈ ਹੁੰਦੀ ਤੇ ਉਹ ਪੈਸਾ ਦਿੰਦੇ ਨੇ। ਉੱਥੋਂ ਖੀਰਾਂ ਹੋਟਲਾਂ 'ਚ ਜਾ ਕੇ ਵਿਕਦੀਆਂ ਵੀ ਨੇ। ਉਹ ਖੀਰਾਂ ਉੱਥੇ ਉਹ ਸ਼ੇਖ ਫਤਿਹ ਨੇ ਵੀ ਸ਼ਿਕਾਇਤ ਕੀਤੀ। ਚਾਰ ਬੰਦੇ ਪਹਿਲੇ ਸਨ ਜਿਹੜੇ ਤੁੱਕਾਂ ਲੈ ਕੇ ਆਏ ਸਨ, ਬੀਰਬਲ ਪੰਜ, ਚੰਦੂ, ਜਿਹੜਾ ਧੀ ਦੇ ਰਿਸ਼ਤੇ ਦੀ ਗੱਲ ਚੱਲਦੀ ਹੈ, ਇੱਕ ਪਾਸੇ ਤੇ ਗੁਰੂ ਨਾਨਕ ਦੇ ਘਰ ਦੇ ਨਾਲ ਰਿਸ਼ਤਾ ਨਾਤਾ ਜੋੜਨਾ ਚਾਹੁੰਦਾ ਹੈ, ਇੱਕ ਪਾਸੋਂ ਆਫਰਿਆ ਹੋਇਆ ਹੈ, ਕਹਿੰਦਾ ਗੁਰੂ ਦੀ ਘਰ ਦੀ ਕੀ ਮਜਾਲ ਕਿ ਮੇਰੇ ਨਾਲ ਰਿਸ਼ਤਾ ਨਾ ਕਰੇ। ਗੁਰੂ ਨਾਨਕ ਦਾ ਘਰ ਜਿਹੜਾ ਇੱਕ ਛੋਟੀ ਮੋਰੀ ਹੈ, ਮੈਂ ਚੁਬਾਰਾ। ਇਹ ਗੱਲ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਪਤਾ ਲੱਗਦੀ, ਗੁਰੂ ਸਾਹਿਬ ਕਹਿੰਦੇ ਇਸ ਘਰ ਰਿਸ਼ਤਾ ਨਹੀਂ ਕਰਨਾ। ਛੇ ਬੰਦੇ ਹੋ ਗਏ। ਉਸ ਤੋਂ ਬਾਅਦ ਸ਼ੇਖ ਅਹਿਮਦ ਸਰਹੰਦੀ, ਸ਼ੇਖ ਅਹਿਮਦ ਬੁਖਾਰੀ, ਇਹਨਾਂ ਦੇ ਨਾਲ ਡੀਲ ਹੋਈ ਸੀ ਜਹਾਂਗੀਰ ਦੇ ਨਾਲ, ਸਲੀਮ ਦੇ ਨਾਲ। ਅਕਬਰ ਤੋਂ ਬਾਅਦ ਜੇ ਤੂੰ ਆਵੇਂਗਾ, ਪਰ ਤੈਨੂੰ ਇਹ ਹੈ, ਅਸੀਂ ਤੈਨੂੰ ਵੋਟਾਂ ਪਵਾਵਾਂਗੇ, ਤੈਨੂੰ ਰਾਜ ਸਿੰਘਾਸਨ ਤੇ ਬਿਠਾਵਾਂਗੇ, ਪਰ ਇੱਕ ਗੱਲ ਯਾਦ ਰੱਖੀਂ, ਅਸੀਂ ਤਲਵਾਰ ਦੇ ਨਾਲ ਤੇ ਪਿਆਰ ਦੇ ਨਾਲ ਮੁਸਲਮਾਨ ਧਰਮ ਫੈਲਾਉਣਾ ਚਾਹੁੰਦੇ ਹਾਂ, ਤੂੰ ਸਾਡੇ ਵਿੱਚ ਰੋਕ ਨਹੀਂ ਪਾਵੇਂਗਾ। ਕਹਿੰਦਾ ਮੈਨੂੰ ਇਹ ਗੱਲ ਯਾਦ ਹੈ, ਇਹ ਠੀਕ ਹੈ। ਇਹਨਾਂ ਦੀ ਸੰਧੀ ਹੋਈ ਸੀ। ਅਖੀਰ ਤੇ ਜਹਾਂਗੀਰ ਹਾਕਮ ਬਣ ਜਾਂਦਾ ਹੈ, ਦੇਸ਼ ਦਾ ਉਹ ਮੰਤਰੀ ਬਣ ਜਾਂਦਾ ਹੈ, ਬਾਦਸ਼ਾਹ ਬਣ ਜਾਂਦਾ ਹੈ। ਗੁਰੂ ਦੇ ਪਿਆਰ ਕਰਨ ਵਾਲੇ ਦੋ ਜਣੇ ਉਹ ਨੇ, ਇਹ 6 ਤੇ 2, 8 ਤੇ 10, 10 ਜਣੇ ਹੋ ਗਏ। ਇਹ 10 ਬੰਦੇ ਰਲ ਕੇ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਖਿਲਾਫ ਸ਼ੜਯੰਤਰ ਰਚਿਆ ਲਾਹੌਰ ਦਰਬਾਰ ਵਿੱਚ। ਜਿਵੇਂ ਹੀ ਅਕਬਰ ਸੰਸਾਰ ਛੱਡ ਕੇ ਸੰਸਾਰ ਤੋਂ ਕੂਚ ਹੁੰਦਾ ਹੈ ਤੇ ਉਸ ਤੋਂ ਬਾਅਦ ਜਹਾਂਗੀਰ ਸਿੰਘਾਸਨ ਤੇ ਬੈਠਦਾ ਹੈ ਤੇ ਜਿਹੜਾ ਸ਼ੇਖ ਫਰੀਦ ਬੁਖਾਰੀ, ਜਿਹਨੂੰ ਮੁਰਤਜ਼ਾ ਖਾਨ ਦਾ ਖਿਤਾਬ ਮਿਲਿਆ ਸੀ, ਇਸ ਨੂੰ ਜਹਾਂਗੀਰ ਨੇ ਉਸ ਨੂੰ ਆਰਡਰ ਦਿੱਤਾ ਵੀ ਇਸ ਜਿਹੜਾ ਹਿੰਦੂ ਗੁਰੂ ਹੈ ਨਾ, ਜਿਹੜਾ ਗੁਰੂ ਅਰਜਨ, ਕਿਉਂਕਿ ਇਹਦੀ ਝੂਠ ਦੀ ਦੁਕਾਨ ਜਿਹੜੀ ਹੈ, ਇਹ ਬੰਦ ਕਰਨੀ ਹੈ। ਤੇ ਆਪ ਉਹ ਹੁਕਮ ਕਰਕੇ ਤੇ ਸਿੱਧਾ ਸਿੰਧ ਵਾਲੇ ਪਾਸੇ ਚਲ ਗਿਆ। ਕਿਉਂ ਗਿਆ? ਲਾਹੌਰ ਛੱਡ ਕੇ ਕਿਉਂ ਗਿਆ? ਜੇ ਉੱਥੇ ਰਹਿੰਦਾ ਤੇ ਉੱਥੇ ਪੀਰ ਬੁੱਧੂ ਸ਼ਾਹ ਬੈਠੇ ਨੇ। ਪੀਰ ਬੁੱਧੂ ਸ਼ਾਹ ਇੱਕ ਉਹ ਹਸਤੀ ਸਨ ਜਿਸ ਦੇ ਸਾਹਮਣੇ ਜਹਾਂਗੀਰ ਵੀ ਨਹੀਂ ਸੀ ਬੋਲ ਸਕਦਾ। ਤੇ ਉਹਨੇ ਕੀ ਕੀਤਾ? ਉੱਥੋਂ ਪਤਲੀ ਗਲੀ ਹੋ ਕੇ ਸਿੰਧ ਨੂੰ ਨਿਕਲ ਗਿਆ ਤਾਂ ਕਿ ਮੇਰੇ ਤੋਂ ਬਾਅਦ ਕੋਈ ਜਿਹੜਾ ਉਹਨੂੰ ਸਪੋਰਟ ਨਾ ਕਰ ਸਕੇ। ਤੇ ਉੱਥੇ ਬੁੱਚੜਖਾਨੇ ਵਿਖੇ ਜਿੱਥੇ ਗੁਰੂ ਅਰਜਨ ਸਾਹਿਬ ਨੂੰ ਤਸੀਹੇ ਦਿੱਤੇ ਗਏ ਨਾ, ਤੇ ਉੱਥੇ ਚੰਦੂ ਉੱਥੇ ਖਿਲਾਰਿਆ ਗਿਆ। ਚੰਦੂ ਨੇ ਆਪਣੀ ਪੂਰੀ ਜਿਹੜੀ ਕਾਢ ਕੱਢਣੀ ਸੀ, ਪੂਰੀ ਕੱਢੀ ਉਸਨੇ। ਉਹਨੇ ਰੇਤਾ ਵੀ ਸਿਰ ਤੇ ਪਾਈ, ਉਹਨੇ ਪਾਣੀ 'ਚ ਵੀ ਬਾਲਿਆ, ਅੱਗ ਵੀ ਥੱਲੇ ਬਾਲੀ ਗਈ। ਗੁਰੂ ਦੇ ਪਿਆਰ ਕਰਨ ਵਾਲੇ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਸ਼ਹੀਦ ਕਰਨ ਵਾਲੇ ਉਹ 10 ਜਣੇ ਸਨ, ਇੱਕ ਨਹੀਂ ਸੀ, ਜਿਨ੍ਹਾਂ ਨੇ ਆਪਣੀ ਆਪਣੀ ਰਿਪੋਰਟ ਦੇ ਕੇ ਅਜੇ ਕੀ ਜਹਾਂਗੀਰ ਬਾਅਦ ਦੇ ਸਮੇਂ ਦੇ ਵਿੱਚ ਇੱਕ ਸਮਾਂ ਮਿਲਿਆ, ਬਾਅਦ ਚ ਗੁਰੂ ਹਰਗੋਬਿੰਦ ਪਾਤਸ਼ਾਹ ਨਾਲ ਦੋਸਤੀ ਪਾਈ ਰਹੀ। ਘੱਟ ਤੋਂ ਘੱਟ 18 ਸਾਲ ਸਿੱਖੀ ਦੇ ਉੱਪਰ ਕੋਈ ਉਹਨੇ ਆਂਚ ਨਹੀਂ ਆਉਣ ਦਿੱਤੀ। ਜਦੋਂ ਉਹਨੂੰ ਸਮਝ ਆਈ ਵੀ ਮੇਰੇ ਕੋਲੋਂ ਇਹ ਅਨਰਥ ਹੋਇਆ ਹੈ, ਇਹ ਪਾਪ ਹੋਈ ਹੈ, ਇਹ ਪਾਪ ਹੋਇਆ ਹੈ, ਇਹ ਗਲਤੀ ਹੋਈ। ਜਦੋਂ ਜਹਾਂਗੀਰ ਲਾਹੌਰ ਵਾਪਸ ਆਂਦਾ ਨਾ, ਤਾਂ ਲਾਹੌਰ ਦੇ ਲੋਕਾਂ ਨੇ ਘੇਰ ਲਿਆ। ਲੋਕਾਂ ਨੇ ਕਿਹਾ, ਜਵਾਬ ਦੇ ਜਹਾਂਗੀਰ, ਇਸ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਜਦੋਂ ਲਾਹੌਰ ਪਲੇਗ ਦੀ ਬਿਮਾਰੀ ਪਈ ਸੀ ਨਾ, ਉਸ ਵਕਤ ਗੁਰੂ ਅਰਜਨ ਸਾਹਿਬ ਮਹਾਰਾਜ ਇੱਥੇ ਗਲੀਆਂ ਵਿੱਚ ਸਨ, ਇੱਥੇ ਲਾਸ਼ਾਂ ਨੂੰ ਚੁੱਕਦੇ ਸਨ, ਲੋਕਾਂ ਨੂੰ ਦਵਾ ਦਾਰੂ ਕਰਦੇ ਸਨ, ਲੋਕਾਂ ਨੂੰ ਧਨ ਦੌਲਤ ਦਿੰਦੇ ਸਨ, ਉਹਨਾਂ ਦੀ ਮਦਦ ਕਰਦੇ ਸਨ। ਕਹਿੰਦੇ, ਤੁਸੀਂ ਇਹਨਾਂ ਨੂੰ ਸ਼ਹੀਦ ਕਰਤਾ।
ਅਖੀਰ ਤੇ ਇਸ ਗੱਲ ਜਹਾਂਗੀਰ ਨੂੰ ਨਿਵਣਾ ਪੈ ਗਿਆ ਤੇ ਨਿਵ ਕੇ ਉਸਨੇ ਇਸ ਗੱਲ ਨੂੰ ਮੰਨਿਆ ਵੀ ਮੇਰੇ ਕੋਲੋਂ ਇਹ ਗਲਤੀ ਹੋਈ ਹੈ, ਮੈਂ ਲੋਕਾਂ ਦੇ ਦਬਾਅ ਥੱਲੇ, ਜਿਹੜੇ ਮੇਰੇ ਨਾਲ ਜੁੜੇ ਹੋਏ ਸਨ, ਖੱਬੇ ਪਾਸੇ ਜਿਹੜੇ ਲੋਕ ਸਨ ਮੇਰੇ, ਜਿਹੜੇ ਮੇਰੇ ਮੰਤਰੀ ਮੰਡਲ ਵਿੱਚ ਸੀ, ਉਹਨਾਂ ਦੀ ਗਲਤ ਨੀਤੀ ਦੇ ਕਾਰਨ ਕਰਕੇ ਮੈਂ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕੀਤਾ। ਸਮਾਂ ਫਿਰ ਕਿਤੇ ਮਿਲਿਆ, ਸਮਾਂ ਬਰਾਬਰ ਹੋ ਗਿਆ, ਉੱਪਰ ਲੰਘ ਗਿਆ। ਸੋ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦੇ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲ ਗਲਤੀਆਂ ਹੋ ਗਈਆਂ ਹਨ, ਅਣਜਾਣ ਸਮਝ ਕੇ ਮਾਫ ਕਰ ਦੇਣਾ। ਜੇ ਮਾਫ ਕਰ ਦਿਓ ਜੀ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।